ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਗੁੜਗਾਉਂ ਵਿੱਚ ਜਨਤਕ ਵਾਈਫਾਈ ਹੌਟਸਪੌਟ ਦੀ ਸ਼ੁਰੂਆਤ ਕੀਤੀ। ਇਸ ਨਾਲ ਆਮ ਲੋਕਾਂ ਨੂੰ ਇੰਟਰਨੈਟ ਦੀ ਸਹੂਲਤ ਮਿਲ ਸਕੇਗੀ। ਦੂਰਸੰਚਾਰ ਕੰਪਨੀ ਏਅਰਟੈਲ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਐਮਜੀ ਰੋਡ, ਸਦਰ ਬਾਜ਼ਾਰ, ਸੈਕਟਰ ਉਨੱਤੀ ਤੇ ਸਰਹੌਲ ਪਿੰਡ ਦੇ ਲੋਕ ਆਪਣੇ ਫੋਨ ਤੇ ਮੁਫਤ ਵਾਈਫਾਈ ਦੀ ਸੇਵਾ ਦਾ ਲਾਭ ਉਠਾ ਸਕਦੇ ਨੇ। ਸਰਕਾਰੀ ਹਵਾਬਾਜ਼ੀ ਕੰਪਨੀ ਏਅਰ ਇੰਡੀਆ ਨੇ ਰਾਜਧਾਨੀ ਟ੍ਰੇਨ ਦੇ ਕਿਰਾਏ ਤੇ ਲੋਕਾਂ ਨੂੰ ਹਵਾਈ ਸਫ਼ਰ ਕਰਾਉਣ ਦਾ ਫੈਸਲਾ ਕੀਤਾ ਹੈ। ਏਅਰ ਇੰਡੀਆ ਨੇ ਆਪਣੀ ਘਰੇਲੂ ਉਡਾਨਾਂ ਦੇ ਅੰਤਮ ਸਮੇਂ ਵਿੱਚ ਆਪਣੀਆਂ ਟਿਕਟਾਂ ਦਾ ਕਿਰਾਇਆ ਘਟਾ ਕੇ ਰਾਜਧਾਨੀ ਰੇਲ ਗੱਡੀ ਦੇ ਏਸੀ ਟੂ ਟਾਇਰ ਦੇ ਕਿਰਾਇਆਂ ਦੇ ਬਰਾਬਰ ਲਿਆਉਣ ਦਾ ਫੈਸਲਾ ਕੀਤਾ ਹੈ। ਕੰਪਨੀ ਦੀ ਇਸ ਪਹਿਲ ਦਾ ਮੁੱਖ ਮਕਸਦ ਜ਼ਿਆਦਾ ਯਾਤਰੀਆਂ ਨੂੰ ਆਪਣੇ ਵੱਲ ਖਿੱਚਣਾ ਹੈ। ਜਨਤਕ ਖੇਤਰ ਦੇ ਬੈਂਕਾਂ ਦੇ ਕਰਮਚਾਰੀਆਂ ਦੇ ਇੱਕ ਧੜੇ ਨੇ ਭਾਰਤੀ ਸਟੇਟ ਬੈਂਕ ਦੇ ਸਹਿਯੋਗੀ ਬੈਂਕਾਂ ਦੀ ਸ਼ਮੂਲੀਅਤ ਅਤੇ ਆਈਡੀਬੀਆਈ ਬੈਂਕ ਦੇ ਨਿੱਜੀਕਰਨ ਦੇ ਵਿਰੋਧ ਵਿੱਚ ਬਾਰਾਂ ਜੁਲਾਈ ਤੋਂ ਦੋ ਦਿਨਾਂ ਦੀ ਰਾਸ਼ਟਰੀ ਪੱਧਰ ਤੇ ਹੜਤਾਲ ਕੀਤੇ ਜਾਣ ਦਾ ਐਲਾਨ ਕੀਤਾ ਹੈ। All India Bank Officers Association ਨੇ ਵੀ ਇਸ ਹੜਤਾਲ ਦਾ ਸਮਰਥਨ ਕੀਤਾ ਹੈ। ਸਰਕਾਰ ਨੇ ਦਾਲ ਦਾ ਬਫਰ ਸਟਾਕ ਅੱਠ ਲੱਖ ਟਨ ਤੋਂ ਵਧਾ ਕੇ ਵੀਹ ਲੱਖ ਟਨ ਕਰਨ ਦਾ ਫੈਸਲਾ ਕੀਤਾ ਹੈ। ਬਫਰ ਸਟਾਕ ਉਹ ਸਟਾਕ ਹੈ ਜਿਸ ਦੇ ਤਹਿਤ ਸਰਕਾਰੀ ਏਜੰਸੀਆਂ ਘਰੇਲੂ ਅਤੇ ਵਿਦੇਸ਼ੀ ਬਾਜ਼ਾਰਾਂ 'ਚੋਂ ਖਰੀਦ ਕਰਕੇ ਦਾਲ ਜਮ੍ਹਾਂ ਕਰਦੀਆਂ ਨੇ, ਤਾਂ ਕਿ ਕੀਮਤ ਵਧੇ ਜਾਣ ਦੀ ਸੂਰਤ ਵਿੱਚ ਖੁੱਲ੍ਹੇ ਬਾਜ਼ਾਰ ਵਿੱਚ ਉਸ ਨੂੰ ਵੇਚਿਆ ਜਾ ਸਕੇ। ਇਸ ਨਾਲ ਕੀਮਤਾਂ ਤੇ ਲਗਾਮ ਲਗਾਉਣ ਵਿੱਚ ਸਹੂਲੀਅਤ ਮਿਲੇਗੀ। ਸੈਮਸੰਗ ਦਾ ਗੈਲੈਕਸੀ ਜੇ ਟੂ ਭਾਰਤ ਵਿੱਚ ਲਾਂਚ ਹੋ ਗਿਆ ਹੈ। ਸੈਮਸੰਗ ਗੈਲੈਕਸੀ ਜੇ ਟੂ ਇੱਕ ਡੁਅਲ ਸਿਮ ਸਮਾਰਟਫੋਨ ਹੈ। ਇਹ ਗੋਲਡ, ਸਿਲਵਰ ਅਤੇ ਬਲੈਕ ਕਲਰ ਵਿੱਚ ਉਪਲਬਧ ਹੈ। ਕੰਪਨੀ ਹੈਂਡਸੈਟ ਦੇ ਨਾਲ ਛੇ ਮਹੀਨੇ ਲਈ ਏਅਰਟੈਲ ਦਾ ਡਬਲ ਡੇਟਾ ਆਫਰ ਵੀ ਦੇ ਰਹੀ ਹੈ। ਸਿਰਫ ਦੋ ਸੌ ਇਕਵੰਜਾ ਰੁਪਏ ਵਿੱਚ ਸਮਾਰਟਫੋਨ ਦੇਣ ਵਾਲੀ ਨੋਇਡਾ ਦੀ company Ringing Bells Private Limited ਨੇ ਹੁਣ ਛੇ ਨਵੇਂ ਫੋਨ ਲਾਂਚ ਕੀਤੇ ਨੇ। ਇਸ ਕੰਪਨੀ ਨੇ ਦੋ ਨਵੇਂ ਸਮਾਰਟਫੋਨ ਅਤੇ ਚਾਰ ਫੀਚਰ ਫੋਨ ਜਾਰੀ ਕੀਤੇ ਨੇ। ਕੰਪਨੀ ਨੇ ਦੋ ਨਵੇਂ ਸਮਾਰਟਫੋਨ ਰਿੰਗਿੰਗ ਬੈਲਜ਼ ਐਲੀਗੈਂਟ ਅਤੇ ਰਿੰਗਿੰਗ ਬੈਲਜ਼ ਐਲੀਗੈਂਸ ਦੇ ਨਾਮ ਨਾਲ ਲਾਂਚ ਕੀਤੇ ਨੇ, ਜਿਨ੍ਹਾਂ ਦੀ ਕੀਮਤ ਤਿੰਨ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਅਤੇ ਚਾਰ ਹਜ਼ਾਰ ਚਾਰ ਸੌ ਨੜਿਨਵੇਂ ਰੁਪਏ ਹੈ।